ਸ਼ਿਖੰਡੀ,
ਹੂੰ।
ਤੇ ਆਮ ਤੌਰ ਤੇ ਉਹਨੂੰ ਖੁਸਰਾ ਕਹਿੰਦੇ।
ਹੂੰ।
ਇਹ ਤਾਂ ਨੈਚੁਰਲ ਕੁਦਰਤੀ ਵਿਗਾੜ ਹੈ।
ਹੂੰ।
ਮੁੰਡਾ ਮੁੰਡਾ ਨਹੀਂ ਰਹਿੰਦਾ, ਕੁੜੀ ਕੁੜੀ ਨਹੀਂ ਰਹਿੰਦੀ।
ਹੂੰ।
ਛਿਆਹਠ ਤੇ ਤੀਹ ਰੇਸ਼ੋ ਦਾ ਹੁੰਦਾ ਸਾਰਾ ਇਹ।
ਅੱਛਾ।
ਜੇ ਛਿਆਹਠ ਪਰਸੈਂਟ ਤੁਹਾਡੇ ਮੇਲ ਪ੍ਰਧਾਨ ਡੀਐਨਏ ਚ ਹੈਗਾ ਤਾਂ ਤੁਸੀਂ ਮੁੰਡਾ ਹੋਵੋਗੇ, ਬਿਲਕੁਲ ਠੀਕ ਹੈ।
ਹਾਂ। ਹਾਂ। ਮੁੰਡਾ ਹੋਵੇ।
ਜੇ ਛਿਆਹਠ ਤੋਂ ਘਟਦੇ ਜਾਂਦੇ ਹੋ,
ਹੂੰ।
ਪਚਵੰਜਾ, ਛਪੰਜਾ ਜਾਂ ਛਿਆਲੀ ਤੱਕ ਆ ਜਾਂਦੇ ਹੋ, ਚੌਂਤੀ ਤੱਕ ਆ ਜਾਂਦੇ ਹੋ, ਤੁਸੀਂ ਇਸਤਰੀ ਹੋਵੋਗੇ।
ਹੂੰ। ਹੂੰ।
ਇਹ ਹੈ ਇਹਦਾ ਜਿਹੜਾ ਵਿਗਾੜ ਹੈ ਉਹ ਸ਼ਿਖੰਡੀ ਪੈਦਾ ਕਰਦਾ ਹੈ।
ਹੂੰ। ਹੂੰ।
ਸ਼ਿਖੰਡੀ ਔਰ ਮਹਾਭਾਰਤ ਤੋਂ ਲੈ ਕੇ ਵੀ ਪਤਾ ਸ਼ਿਖੰਡੀ ਸੀ ਆਪਣੇ ਇੱਕ ਮਹਾਭਾਰਤ ਦਾ ਪਾਤਰ, ਤੇ ਰੋਮਨ ਸਾਮਰਾਜ ਵੀ ਸ਼ਿਖੰਡੀ ਸੀ, ਔਰ ਮੁਗਲਾਂ ਦੇ ਰਾਜ ਵੇਲੇ ਵੀ ਵੱਡੇ ਵੱਡੇ ਜਿਹੜੇ ਸੀਗੇ ਨਾ ਹਰਮ, ਔਰਤਾਂ ਜਿੱਥੇ ਰੱਖੀਆਂ ਸੀ, ਉਹਨਾਂ ਦੇ ਇੰਚਾਰਜ ਸ਼ਿਖੰਡੀ ਹੁੰਦੇ ਸੀ, ਕਿਉਂਕਿ ਬੰਦਾ ਔਰਤਾਂ ਦਾ ਰਾਖੀ ਨਹੀਂ ਕਰ ਸਕਦਾ, ਉੱਥੇ ਕੋਈ ਵੀ ਉਹ ਮਾੜੀ ਕਰਤੂਤ ਕਰ ਸਕਦਾ।
ਹਾਂਜੀ ਹਾਂਜੀ। ਹੂੰ। ਹੂੰ। ਮਾੜੀ ਕਰਤੂਤ ਕਰ ਸਕਦਾ।
ਹਾਂ, ਪਰ ਫਿਰ ਵੀ ਕੁਦਰਤੀ ਤੌਰ ਤੇ ਤਾਂ ਸ਼ਿਖੰਡੀ ਹੋਣਾ, ਲੜਕੀ ਦਾ ਲੜਕੀ ਨਾਲ ਹੋਣਾ, ਮੁੰਡੇ ਦਾ ਮੁੰਡੇ ਨਾਲ ਹੋਣਾ, ਇਹ ਕੁਦਰਤੀ ਬੇਇਨਸਾਫੀ ਹੈ।
ਹੂੰ।
ਪਰ ਅੱਜ ਦਾ ਵਿਗਿਆਨ ਇਹਨੂੰ ਦੂਰ ਕਰ ਸਕਦਾ।
ਕਰ ਸਕਦਾ, ਖਤਮ ਹੋ ਸਕਦਾ ਹੈ।
ਹਾਂਜੀ ਹਾਂਜੀ, ਵਿਗਿਆਨ ਨੂੰ ਪਤਾ ਹੈ ਵੀ ਇਹ ਮੁੰਡਾ ਬਣੂ ਕਿ ਕੁੜੀ ਬਣੂ।
ਹੂੰ।
ਇਹ ਵੀ ਹੈ, ਮੁੰਡਾ ਬਣੂ ਤਾਂ ਉਹਨੂੰ ਮੁੰਡੇ ਬਣਾ ਦੇਣਗੇ, ਕੁੜੀ ਹੈ ਤਾਂ ਕੁੜੀ ਬਣਾ ਦੇਣਗੇ।
ਹੂੰ। ਹੂੰ।
ਉਹਨਾਂ ਨੂੰ ਸਾਰੇ ਵਿਕਾਸ ਦੀਆਂ ਨੌ ਮਹੀਨਿਆਂ ਤੱਕ ਦਾ ਜੋ ਵਿਕਾਸ ਹੁੰਦਾ ਨਾ, ਉਹਨੂੰ ਪਤਾ ਹੁੰਦਾ, ਪਰ ਕਿਉਂ ਹੁਣ ਤੱਕ ਪਤਾ ਨਹੀਂ ਸੀ।
ਹੂੰ।
ਤੇ ਜਿਹੜੇ ਆ ਅਖੌਤੀ ਜਿਹਨੂੰ ਆਪਾਂ ਲੈਸਬੀਅਨ ਤੇ ਗੇ ਕਹਿੰਦੇ ਆ, ਇਹ ਸਾਰੇ ਬਣਾਉਟੀ ਨੇ।
ਅੱਛਾ।
ਹਾਂ, ਬਣਾਉਟੀ ਬੰਦਾ ਬੰਦੇ ਨਾਲ ਬੰਦਾ ਖੇ ਖਾਵੇ, ਜਨਾਨੀ ਨਾਲ ਜਨਾਨੀ ਖੇ ਖਾਵੇ, ਇਹ ਹੰਡਰਡ ਪਰਸੈਂਟ ਗੈਰ ਕੁਦਰਤੀ ਹੈ। ਇਹ ਤੁਹਾਡਾ ਦੱਸੋ ਕੀ ਪ੍ਰਾਪਤੀ ਹੋਊਗੀ ਇਹਦੇ ਨਾਲ? ਪਰ ਇਹ ਜਿਹੇ ਬੰਦਿਆਂ ਦਾ ਵਧਾਇਆ ਜਾਣਾ ਜਾਂ ਉਹਦੀਆਂ ਸਿਫਤਾਂ ਕੀਤੀਆਂ ਜਾਣੀਆਂ, ਦਿੱਲੀ ਦੇ ਵਿੱਚ ਉਹਨਾਂ ਦੇ ਜਲੂਸ ਕੱਢੇ ਜਾਣ, ਪੈਰਿਸ ਜਲੂਸ ਕੱਢੇ ਜਾਣ, ਵਾਸ਼ਿੰਗਟਨ ਜਲੂਸ ਕੱਢੇ ਜਾਣ, ਤੇ ਹੁਣ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਜਲੂਸ ਕੱਢਣ ਨੂੰ ਤਿਆਰ ਹੋ ਗਿਆ। ਤੇ ਅੰਮ੍ਰਿਤਸਰ ਸਿਫਤੀ ਦਾ ਘਰ, ਵੇਖੋ ਰਾਮਦਾਸ ਗੁਰੂ ਤੇਰੀ ਨਗਰੀ, ਉੱਥੇ ਇਹਨਾਂ ਦਾ ਕੀ ਕੰਮ ਹੈ ਜੀ ਜਲੂਸ ਵਾਲਿਆਂ ਦਾ?
ਹੂੰ।
ਉਹ ਬੰਦੇ ਇਹਨਾਂ ਤੇ ਤਰਸ ਕਰ ਸਕਦੇ ਵੀ ਭਾਈ ਕੁਦਰਤ ਨੇ ਇਹਨਾਂ ਨਾਲ ਇਨਸਾਫ ਨਹੀਂ ਕੀਤਾ, ਇਹਨਾਂ ਦੀ ਰੋਟੀ ਪਾਣੀ ਦਾ ਜੁਗਾੜ ਹੋਣਾ ਚਾਹੀਦਾ ਹੈ, ਕਿਤੇ ਨਾ ਕਿਤੇ ਇਹਨਾਂ ਦੀ ਨੌਕਰੀ ਦਾ ਹੱਕ ਵੀ ਹੈ, ਉਹ ਵੀ ਦੇਣਾ ਚਾਹੀਦਾ।
ਹੂੰ। ਹਾਂ, ਤਰਸ ਕਰ ਸਕਦਾ। ਹੂੰ।
ਤੇ ਜੇ ਇਹ ਇਸ ਤਰ੍ਹਾਂ ਦੀਆਂ ਜਲੂਸ ਕੱਢਣਗੇ ਤੇ ਫਿਰ ਕੀ ਚੀਜ਼ ਪ੍ਰਾਪਤ ਕਰਨਗੇ ਇਹ? ਜਿਹੜੀ ਲੋਕਾਂ ਦੀ ਨੈਤਿਕ ਪੱਧਰਤਾ ਦੀ ਜਿਹੜੀ ਹਮਦਰਦੀ ਸੀ ਉਹ ਵੀ ਗਵਾ ਲੈਣਗੇ।
ਹੂੰ।
ਦਸ ਗੇ ਤੁਰੇ ਜਾਂਦੇ ਆ, ਉਹਨਾਂ ਦੀ ਕੀ ਇੱਜ਼ਤ ਹੈ? ਇੱਕ ਦੂਜੇ ਨੂੰ ਛੇੜਦੇ ਤੁਰੇ ਜਾਣ। ਦਸ ਲੈਸਬੀਅਨ ਤੁਰੀਆਂ ਜਾਂਦੀਆਂ, ਉਹਨਾਂ ਦੀ ਕੀ ਇੱਜ਼ਤ ਹੈ? ਇੱਕ ਦੂਜੇ ਨੂੰ ਛੇੜਦੀਆਂ ਤੁਰੇ ਜਾਣ।
ਹਾਂ।
ਸਮਾਜ ਦੀ ਡੈਕੋਰਮ, ਡੀਸੈਂਸੀ ਹੈ ਜਿਹੜੀ, ਨੈਤਿਕਤਾ ਹੈ, ਉਹ ਬੜੀ ਜ਼ਰੂਰੀ ਹੈ।
ਹੂੰ।
ਇਹ ਨਹੀਂ ਹੈ ਕਿ ਜਿਹੜਾ ਸਮਾਜ ਤਰੱਕੀ ਕਰ ਗਿਆ ਉਹਨੂੰ ਨੈਤਿਕਤਾ ਦੀ ਲੋੜ ਨਹੀਂ।
ਹੂੰ।
ਸਮਾਜ ਜਿਹੜਾ ਤਰੱਕੀ ਕਰ ਗਿਆ ਉਹਨੂੰ ਨੈਤਿਕਤਾ ਦੀ ਬਹੁਤ ਲੋੜ ਹੈ।
ਹੂੰ।
ਨੈਤਿਕਤਾ ਕਦੋਂ ਵੀ ਮਾਈਨਸ ਹੋ ਜੇ ਸਮਾਜ ਦੇ ਵਿੱਚੋਂ, ਉਹਦੇ ਲਈ ਘਾਤਕ ਹੁੰਦੀ ਹੈ।
ਹੂੰ।
ਕਿਰਦਾਰ ਦੀ ਨੈਤਿਕਤਾ, ਸੱਭਿਆਚਾਰ ਦੀ ਨੈਤਿਕਤਾ, ਆਰਥਿਕਤਾ ਦੀ ਨੈਤਿਕਤਾ, ਰਾਜਨੀਤੀ ਦੀ ਨੈਤਿਕਤਾ, ਕੋਈ ਵੀ ਪ੍ਰਕਾਰ ਦੀ ਨੈਤਿਕਤਾ ਅਨੈਤਿਕਤਾ ਵਿੱਚ ਬਦਲ ਜਾਵੇ ਤਾਂ ਮੁਲਕ ਦਾ ਘਾਣ ਹੁੰਦਾ, ਵਿਕਾਸ ਨਹੀਂ ਹੁੰਦਾ।
ਹੂੰ। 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 ਹਾਂ।
ਇਹਨਾਂ ਬੱਚਿਆਂ ਨੂੰ ਜਿਹੜੇ ਬਿਲਕੁਲ ਨਿਰਦੋਸ਼ ਨੇ, ਇਹਨਾਂ ਦੀ ਮਦਦ ਤਾਂ ਕੀਤੀ ਜਾਂਦੀ ਹੈ, ਘੱਟੋ ਘੱਟ ਜਜ਼ਬਾਤੀ ਮਦਦ ਲਾਜ਼ਮੀ ਚਾਹੀਦੀ ਹੈ। ਇਹਨਾਂ ਨੂੰ ਇਹ ਨਾ ਹੋਵੇ ਵੀ ਅਸੀਂ ਨਾ ਨਿਕੰਮੇ ਜਿਹੇ ਫਿਰਦੇ ਹਾਂ। ਵੇਖੋ, ਅੱਗੇ ਆਪਾਂ ਇਹਨਾਂ ਨੂੰ ਪੜ੍ਹਾਉਂਦੇ ਵੀ ਨਹੀਂ ਸੀ।
ਹਾਂ।
ਹੁਣ ਪੜ੍ਹ ਕੇ ਜਿਹੜਾ ਅੱਗੇ ਜੱਜ ਲੱਗ ਜੂ ਜਾਂ ਡੀਸੀ ਲੱਗ ਜੂ, ਉਹ ਦਿੱਲੀ ਦਾ ਜੀਬੀ ਰੋਡ ਤੇ ਜਾਊਗਾ। ਆਪਣੇ ਮੁਲਕ 'ਚ ਜੀਬੀ ਰੋਡ ਹੈ ਨਾ ਦਿੱਲੀ, ਉਹਦਾ ਨਾਂ ਕੀ ਤੇਰਾ?
ਹਾਂ, ਦਿੱਲੀ।
ਗੌਤਮ ਬੁੱਧਾ ਰੋਡ। ਬੰਦੇ ਬੜੇ ਬੇਈਮਾਨ ਆਪਣੇ ਮੁਲਕ 'ਚ, ਜੋ ਮਾੜਾ ਨਾਂ ਉਹ ਗੌਤਮ ਬੁੱਧ ਨਾਲ ਜੋੜ ਦਿਓ, ਜੋ ਚੰਗਾ ਨਾਂ ਕਰਤੂਤਿਆਂ ਨਾਲ ਜੋੜ ਦਿਓ। ਬੜੀ ਵੱਡੀ ਸ਼ਰਾਰਤ ਹੈ ਇਹ। ਇਸ ਕਰਕੇ ਇਹਨਾਂ ਚੀਜ਼ਾਂ ਨੂੰ, ਸਮਾਜਿਕ ਨੈਤਿਕਤਾ ਨੂੰ ਸਾਹਮਣੇ ਰੱਖ ਕੇ, ਇਹਨਾਂ ਦੀਆਂ ਮਜਬੂਰੀਆਂ ਨੂੰ ਸਾਹਮਣੇ ਰੱਖ ਕੇ, ਮਜਬੂਰੀਆਂ ਨੂੰ ਤੇ ਸਾਨੂੰ ਸੋਚਣਾ ਚਾਹੀਦਾ।
ਹੂੰ।
ਜਲੂਸ ਕੱਢਣ ਨਾਲ ਕੋਈ ਇਹਨਾਂ ਦੀ ਪ੍ਰਾਪਤੀ ਨਹੀਂ, ਸਮਾਂ ਨਖਿੱਧਪੁਣਾ ਸਿੱਧ ਹੁੰਦਾ। ਲੋਕੀ ਤੋਏ ਤੋਏ ਕਰਨਗੇ, ਗਾਲ ਵੀ ਦੇਣਗੇ।
ਹੂੰ।
ਕਈ ਮੈਂ ਦੱਸਾਂ ਵੀ ਮੈਨੂੰ ਕਈ ਸਿਖੰਡੀਆਂ ਨਾਲ ਗੱਲ ਕਰਨ ਦਾ ਮੌਕਾ ਮਿਲਿਆ। ਉਹ ਥੋੜੇ ਥੋੜੇ ਘਰਾਂ 'ਚ ਜਾਂਦੇ ਆ, ਤਾੜੀ ਮਾਰ ਕੇ ਜਾਂਦੇ ਆ, ਵਧਾਈਆਂ ਵੀ ਦਿੰਦੇ ਆ।
ਹਾਂ।
ਵਧਾਈਆਂ ਤੁਹਾਨੂੰ ਮਤਲਬ ਤੁਸੀਂ ਕਹਿੰਦੇ ਸੌ ਲੈਣਾ, ਉਹਨੇ ਮਾਰ ਕੇ ਤਾੜੀ ਆਖਣਾ ਜੀ ਪੰਜ ਸੌ, ਤੁਸੀਂ ਨਹੀਂ ਦਿੰਦੇ ਤੇ ਆਖਣੇ ਗਿਆਰਾਂ ਸੌ ਜੀ।
ਹੂੰ।
ਅੰਤ ਨੂੰ ਹਜ਼ਾਰ, ਦੋ ਹਜ਼ਾਰ, ਪੰਦਰਾਂ ਸੌ ਤੇ ਸੌਦਾ ਹੋ ਜਾਂਦਾ।
ਹੂੰ।
ਧੱਕੇ ਨਾਲ ਵੀ ਲੈਂਦੇ ਆ ਉਹ ਵਧਾਈਆਂ, ਹਾਲਾਂਕਿ ਉਹਨੂੰ ਵਧਾਈ ਲੈਣ ਦਾ ਹੱਕ ਕੋਈ ਨਹੀਂ ਉਹਨਾਂ ਕੋਲੇ, ਸਵਾਏ ਵਧਾਈ ਤੋਂ ਹੋਰ ਹੈ ਵੀ ਕੀ ਵਿਚਾਰਿਆਂ ਤੋਂ।
ਹੂੰ। ਹੈ ਵੀ ਕੀ ਹਾਂ।
ਪਰ ਹੁਣ ਜਿਹੜੀ ਹੈ ਨੈਤਿਕਤਾ ਨੂੰ ਤਗੜਾ ਕਰਨ ਦੇ ਲਈ ਇਹਨਾਂ 'ਚ ਵਿੱਦਿਆ ਦਿੱਤੀ ਜਾ ਸਕਦੀ ਹੈ।
ਹੂੰ।
ਜਿਹੜਾ ਵਿੱਦਿਆ ਵਾਲਾ ਬੰਦਾ ਨੈਤਿਕ ਤੌਰ ਤੇ, ਵਿੱਦਿਅਕ ਤੌਰ ਤੇ ਤਕੜਾ ਹੋ ਗਿਆ, ਉਹਨੂੰ ਫਿਰ ਤਾੜੀਆਂ ਮਾਰਨ ਦੀ ਵੀ ਲੋੜ ਨਹੀਂ ਤੇ ਜਲੂਸ ਕੱਢਣ ਦੀ ਵੀ ਲੋੜ ਨਹੀਂ।
ਹੂੰ।
ਅਥਾਰਟੀ ਚ ਆ ਜਾਓ। ਅੱਗੇ ਤਾਂ ਗੇ ਅਥਾਰਟੀ ਚ ਹੁੰਦੇ ਨਹੀਂ ਸੀ, ਬੇਚਾਰਾ ਕਹਿ ਦਿੰਦੇ, ਬੇਚਾਰਾ।
ਹੂੰ। ਹੂੰ।
ਹੁਣ ਵਿਗਿਆਨ ਹੈ ਇਹਨਾਂ ਦਾ ਇਲਾਜ ਕਰ ਸਕਦੀ ਹੈ। ਉਹਨਾਂ ਨੂੰ ਪਤਾ ਵੀ ਇਹਦੇ ਚ ਕਿੰਨਾ ਮਰਦ ਪ੍ਰਧਾਨ ਤੱਤ ਦੀ ਘਾਟ ਹੈ, ਉਹਨੂੰ ਦੂਰ ਕੀਤਾ ਜਾ ਸਕਦਾ ਹੈ।
ਹੂੰ।
ਕਿੰਨਾ ਇਸਤਰੀ ਤੱਤ ਦੀ ਘਾਟ ਹੈ, ਐਕਸ ਵਾਈ ਦਾ ਹੀ ਕੰਮ ਹੈ, ਐਕਸ ਵਾਈ, ਠੀਕ ਹੈ ਨਾ, ਵੀ ਉਹ ਦੂਰ ਕੀਤੀ ਜਾ ਸਕਦੀ ਹੈ।
ਹੂੰ। ਹੂੰ।
ਜਨਮ ਤੋਂ ਪਹਿਲਾਂ ਪਤਾ ਲੱਗ ਸਕਦਾ ਹੈ ਵੀ ਇਹ ਕਹਾਣੀ ਵਿਗੜ ਰਹੀ ਹੈ ਤੇ ਉਹਨੂੰ ਸੁਧਾਰਿਆ ਜਾ ਸਕਦਾ।
ਹੂੰ।
ਹਾਂ, ਔਰ ਕਮਾਲ ਦੀ ਗੱਲ ਹੈ, ਵਿਗਿਆਨੀਆਂ ਨੂੰ ਇੱਥੋਂ ਤੱਕ ਪਤਾ ਹੈ, ਉਹ ਆਦਮੀ ਨੂੰ ਡ੍ਰੌਪ ਕਰ ਦਿਓ ਗਰਭ 'ਚ, ਉਹ ਕਰਨ ਦੀ ਲੋੜ ਨਹੀਂ ਸਰਜਰੀ। ਇੱਕ ਮੈਂ ਦੱਸਦਾ, ਲੁਧਿਆਣੇ ਬੰਬੇ ਵਿੱਚ ਮੈਂ ਇੱਕ ਹਸਪਤਾਲ ਸੀ, ਜਸਲੋਕ ਹਸਪੀਟਲ ਬੰਬੇ, ਉੱਥੇ ਇੱਕ ਲੜਕੀ ਦੇ ਪੇਟ 'ਚ ਤਿੰਨ ਬੱਚੇ,
ਹੂੰ ਹੂੰ
ਦੋ ਬੱਚੇ ਠੀਕ ਨੇ, ਤੀਜਾ ਅਪੰਗ ਪੈਦਾ ਹੋ ਰਿਹਾ।
ਓਕੇ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਅਪੰਗ ਹੈ। ਡਾਕਟਰ ਕਹਿੰਦਾ ਇਸਕੋ ਗਿਰਾਨੇ ਕੋ ਹੈ, ਵੀ ਇਹਨੂੰ ਗਿਰਾ ਡ੍ਰੌਪ ਕਰੋ।
ਡ੍ਰੌਪ ਕਰ ਦੋ।
ਉਹਦੀ ਜੀ ਸਰਜਰੀ ਉਹਦੇ ਨਹੀਂ, ਟੀਕਾ ਲਗਾਨੇ ਕੋ ਹੈ।
ਹੂੰ
ਉਹਨਾਂ ਨੇ ਬੱਚਾ ਪੇਟ ਦੇ ਵਿੱਚ ਹੀ ਡ੍ਰੌਪ ਕਰਤਾ।
ਇੱਕ ਬੱਚਾ।
ਇੱਕ ਬੱਚਾ, ਦੂਜੇ ਬੱਚੇ ਤੰਦਰੁਸਤ ਹੇਲ ਹਾਰਟੀ ਪੈਦਾ ਹੋ ਗਏ।
ਹੂੰ
ਵਿਗਿਆਨ ਨੇ ਜਿਹੜਾ ਬੱਚਾ ਅਪੰਗ ਪੈਦਾ ਹੋਣਾ ਸੀ ਪਹਿਲਾਂ ਹੀ ਦੂਰ ਕਰਤਾ।
ਹੂੰ ਹੂੰ
ਉਹ ਅਜੇ ਤੱਕ ਉਹ 'ਚ ਜਾਨ ਵੀ ਨਹੀਂ ਪਈ ਸੀ, ਵੱਧ ਹੀ ਰਿਹਾ ਸੀ।
ਹਾਂ
ਜਾਨ ਪੈਣ ਦੀ ਇੱਕ ਵੱਖਰੀ ਸਟੇਜ ਹੈ।
ਸਟੇਜ।
ਆਪਣੇ ਔਲਖ ਸਾਹਿਬ, ਡਾਕਟਰ ਸਾਹਿਬ ਨੂੰ ਪਤਾ ਹੈ ਵੀ ਉਹ 'ਚ ਜਾਨ ਕਦੋਂ ਪੈਂਦੀ ਹੈ, ਦਿਮਾਗ ਦੇ ਸੈੱਲ ਕਦੋਂ ਬਣ ਜਾਂਦੇ ਆ, ਦਿਲ ਕਦੋਂ ਧੜਕਣ ਲੱਗ ਜਾਂਦਾ, ਸਾਰਾ ਪਤਾ ਲੱਗਦਾ।
ਹੂੰ ਹੂੰ ਹੂੰ
ਠੀਕ ਹੈ, ਉਸ ਕਰਕੇ ਇਹੀ ਜਿਹੀਆਂ ਚੀਜ਼ਾਂ ਤੋਂ ਵਿਗਿਆਨ ਤੁਹਾਡੀ ਮਦਦ ਕਰ ਸਕਦੀ ਹੈ।
ਹੂੰ
ਹਾਂ, ਜਿਹੜੇ ਜਲੂਸ ਜਲਸੇ ਨੇ, ਇਹਦੇ ਵਿੱਚ ਸਮਝ ਨਹੀਂ ਆਉਂਦੀ ਇਹਨਾਂ ਦੀ ਪ੍ਰਾਪਤੀ ਕੀ ਆ। ਔਰ ਸਰਕਾਰਾਂ ਕਹਿੰਦੇ ਚੱਲਣ ਦਿਓ ਉਹਨਾਂ ਨੂੰ, ਜਲੂਸ ਕੱਢਣ ਦਿਓ। ਉਹ ਆਂਹਦੇ ਬੰਦੇ ਜਿੰਨੇ ਮਾਨਸਿਕ ਤੌਰ ਤੇ ਖੁਸਰੇ ਹੋਣ, ਸਰੀਰਕ ਤੌਰ ਤੇ ਖੁਸਰੇ ਹੋਣ, ਬੌਧਿਕ ਤੌਰ ਤੇ ਖੁਸਰੇ ਹੋਣ, ਰਾਜ ਕਰਦਾ ਸ਼੍ਰੇਣੀ ਨੂੰ ਕੋਈ ਖਤਰਾ ਉਹਨਾਂ ਤੋਂ?
ਹਾਂ।
ਸਿਰਫ ਉਹਨੂੰ ਇਕੱਲਾ ਬੇਚਾਰੇ ਕਹਿ ਦਿਓ। ਜੇ ਉਹਨਾਂ ਦੀ ਬੌਧਿਕ ਸੋਚ ਨੂੰ ਤੁਸੀਂ ਪ੍ਰਚੰਡ ਕਰਦੇ ਹੋ, ਉਹਨਾਂ ਨੂੰ ਅਹਿਸਾਸ ਕਰਾ ਦਿਓ ਵੀ ਨਹੀਂ ਬਾਈ, ਤੇਰੇ ਚ ਤੱਤ ਘਾਟ ਆ ਜਿਹੜੀ ਦੂਰ ਕੀਤੀ ਜਾ ਸਕਦੀ ਹੈ, ਤੂੰ ਵੀ ਸਮਾਜ ਦਾ ਇੱਕ ਬੜਾ ਨਰੋਆ ਹਿੱਸਾ ਹੈ, ਅੰਗ ਹੈ, ਤੇ ਉਹ ਵੀ ਸ਼ਾਨ ਨਾਲ ਜੀਵੇਗਾ। ਜਲੂਸ ਕੱਢ ਕੇ ਤਾੜੀ ਮਾਰ ਕੇ ਬੰਦਾ ਸ਼ਾਨ ਨਾਲ ਨਹੀਂ ਜਿਉ ਸਕਦਾ।
ਚਲੋ, ਇਹਨਾਂ ਦੇ ਜਲੂਸ ਤਾੜੀ ਮਾਰ ਕੇ ਨਹੀਂ ਹੁੰਦੇ, ਇਹ ਡਾਂਸ ਡੂਸ ਲੱਗ ਰਹੀ।
ਤਾੜੀ ਮਾਰਨੇ, ਡਾਂਸ ਦਾ ਮਤਲਬ ਵੀ ਤਾੜੀ ਹੁੰਦਾ।
ਅੱਛਾ।
ਹਾਂਜੀ, ਐਵੇਂ ਦਾ ਮਤਲਬ ਚਾਰ ਕਿਲੋਮੀਟਰ ਤੁਰੇ ਜਾਓ, ਨੱਚਦੇ ਜਾਓ, ਇੱਕ ਪਾਸਾ ਖੱਬੇ ਵਾਲੇ ਨਾਲ ਮਾਰ ਲਿਆ, ਕਦੇ ਸੱਜੇ ਵਾਲੇ ਨਾਲ ਮਾਰ ਲਿਆ, ਕਦੇ ਪਿੱਛੇ ਪਾਸੇ ਪਾਸਾ ਮਾਰ ਲਿਆ, ਕਦੇ ਅੱਗੇ ਪਾਸਾ ਮਾਰ ਲਿਆ। ਆਹੀ ਇਹਨਾਂ ਦਾ ਨਾਚ ਹੁੰਦਾ, ਜਿਸਮ ਫਰੋਸ਼ੀ ਦਾ ਨਾਚ ਹੁੰਦਾ। ਕੋਈ ਇਹਨਾਂ ਦੇ ਨਾਚ ਦੇ ਵਿੱਚ ਕੋਈ ਕਲਾਤਮਕਤਾ ਵੀ ਨਹੀਂ ਹੁੰਦੀ।
ਹੂੰ
ਲੋਕੀ ਤਾੜੀਆਂ ਮਾਰ ਕੇ ਹੱਸਦੇ ਆ ਵੀ ਯਾਰ ਬੜਾ ਯਾਰ ਬੜਾ ਲੱਕ ਹਿਲਾਉਂਦਾ, ਦੋ ਤਿੰਨ ਬੰਦਿਆਂ ਦੇ ਨਾਲ ਆਪਦਾ ਲੱਕ ਹੀ ਭੇੜ ਦਿੰਦਾ।
ਹੂੰ ਹੂੰ ਹੂੰ
ਠੀਕ ਹੈ ਨਾ? ਇਹ 'ਚ ਨਾ ਕਲਾਤਮਕਤਾ ਹੁੰਦੀ ਹੈ, ਨਾ ਨੈਤਿਕਤਾ ਹੁੰਦੀ ਹੈ।
ਹੂੰ।
ਇਹ ਵੀ ਨਾਲ ਹੈ। ਦੋ ਚੀਜ਼ਾਂ ਜ਼ਰੂਰੀ ਹੋਣ ਬੰਦੇ ਦੀ ਹਰ ਗਤੀਵਿਧੀ ਦੇ ਵਿੱਚੋਂ ਇਹ ਦੋ ਚੀਜ਼ਾਂ ਜ਼ਰੂਰ ਉਹ ਨਿਕਲਦੀਆਂ।